ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਿਛਲੇ ਇੱਕ ਦੋ ਦਿਨਾਂ ਤੋਂ ਬਜਟ ਦੀਆਂ ਹੀ ਗੱਲਾਂ ਹੋ ਰਹੀਆਂ। ਕੇਂਦਰ ਸਰਕਾਰ ਨੇ ਬਜਟ ਪਾਸ ਕੀਤਾ ਹੈ। ਉਸ ਬਜਟ ਦੇ ਵਿੱਚ 1.5 ਲੱਖ ਕਰੋੜ ਦੇ ਕਰੀਬ ਜਿਹੜਾ ਹੈਗਾ ਉਹ ਖੇਤੀਬਾੜੀ ਦੇ ਹਿੱਸੇ ਆਇਆ ਹੈ। ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਨੂੰ ਇਹ ਬਜਟ ਬਹੁਤਾ ਕੁਝ ਨਹੀਂ ਦੇ ਰਿਹਾ। ਇਸ ਬਜਟ ਦੇ ਵਿੱਚ ਖੇਤੀਬਾੜੀ ਦੇ ਸੰਬੰਧ ਦੇ ਵਿੱਚ ਆਪਣਾ KCC ਜਿਹੜਾ ਕਿਸਾਨ ਕ੍ਰੈਡਿਟ ਕਾਰਡ ਹੈ, ਉਹਦੇ ਤੇ ਗੱਲਬਾਤ ਕੀਤੀ ਗਈ ਹੈ। 32 ਫਸਲਾਂ ਜਿਹੜੀਆਂ ਉਹਦੀਆਂ ਨਵੀਆਂ 109 ਕਿਸਮਾਂ ਲੈ ਕੇ ਆਊਗੀ ਜਿਹੜੀ ਸਰਕਾਰ ਆ, ਉਹਦੇ ਬਾਰੇ ਗੱਲਬਾਤ ਕੀਤੀ ਗਈ ਹੈ। ਤੇ ਸਭ ਤੋਂ ਮਹੱਤਵਪੂਰਨ ਗੱਲ ਹੈ ਜਿਹੜੀ ਕਹਿੰਦੇ ਕਿ 1 ਕਰੋੜ ਦੇ ਕਰੀਬ ਜਿਹੜੇ ਹੈਗੇ ਆਉਣ ਵਾਲੇ 2 ਸਾਲਾਂ ਦੇ ਵਿੱਚ ਕੁਦਰਤੀ ਖੇਤੀ ਕਰਨ ਵਾਲੇ ਕਿਸਾਨ ਜਿਹੜੇ ਆ ਉਹ ਉਹਨਾਂ ਨੂੰ ਜੋੜਿਆ ਜਾਊਗਾ। ਇਸ ਟਾਈਮ ਦੇਖਿਆ ਜਾਵੇ ਤਾਂ ਭਾਰਤ ਦੇ ਵਿੱਚ ਲਗਭਗ 43 ਲੱਖ ਕਿਸਾਨ ਹੈ ਜਿਹੜੇ ਕੁਦਰਤੀ ਖੇਤੀ ਕਰਦੇ ਆ। ਲਗਭਗ ਟੀਚਾ ਪੂਰਾ ਕਰਨ ਲਈ 50 ਕੁ ਲੱਖ ਤੋਂ ਉੱਤੇ ਜਿਹੜੇ ਹੈਗੇ ਆ ਆਪਾਂ ਨੂੰ ਕਿਸਾਨ ਚਾਹੀਦੇ ਆ, ਮਤਲਬ ਜਿੱਦਾਂ ਸਰਕਾਰ ਕਹਿੰਦੀ ਹੈ। ਇਹ ਵੈਸੇ ਬਹੁਤ ਥੋੜ੍ਹਾ ਜਿਹੜਾ ਹੈਗਾ ਅੰਕੜਾ ਕਿ ਇੰਨੇ ਹੀ ਕਿਸਾਨ ਕਿਉਂ ਕਰਨ। ਸਾਰਿਆਂ ਨੂੰ ਤਾਂ ਇੱਕਦਮ organic kheti ਦੇ ਵਿੱਚ ਨਹੀਂ ਕੀਤਾ ਜਾ ਸਕਦਾ, ਕਿਉਂਕਿ ਇਹ ਜਿਹੜਾ ਫੈਸਲਾ ਹੈ ਪਹਿਲਾਂ ਸ਼੍ਰੀਲੰਕਾ ਨੇ ਲਿਆ ਸੀ ਅਤੇ ਉਹ ਬੜੇ ਭੈੜੇ ਤਰੀਕੇ ਨਾਲ ਪਛਤਾਇਆ। ਹੌਲੀ ਹੌਲੀ ਕਰਕੇ ਜਿਹੜਾ ਹੈਗਾ ਉਹ ਕੁਦਰਤੀ ਖੇਤੀ ਦੇ ਵਿੱਚ ਕਿਸਾਨਾਂ ਨੂੰ ਲਿਆਂਦਾ ਜਾ ਸਕਦਾ, ਪਰ ਉਹਦੇ ਲਈ ਉੱਦਮ ਜਿਹੜੇ ਹੈਗੇ ਆ ਉਹ ਕਰਨੇ ਬਹੁਤ ਜ਼ਰੂਰੀ ਹੈ। ਪੰਜਾਬ ਦੇ ਕਿਸਾਨ ਖਾਸ ਤੌਰ 'ਤੇ ਜਾਂ ਹੋਰ ਵੀ ਸੂਬਿਆਂ ਦੇ ਕਿਸਾਨ ਜੇਕਰ ਦੇਖਿਆ ਜਾਵੇ ਤਾਂ ਉਹ ਕੁਦਰਤੀ ਖੇਤੀ ਉਹਨਾਂ ਦੇ ਬਜ਼ੁਰਗ ਕਰਦੇ ਸੀ, ਇਹ ਕੋਈ ਖਾਸ ਗੱਲ ਨਹੀਂ ਹੈਗੀ। ਅੱਜ ਸਾਡੇ ਲਈ ਇਹ ਬਹੁਤ ਵੱਡਾ ਟੀਚਾ ਹੋਇਆ ਪਿਆ। ਇਹਦਾ ਵੱਡਾ ਕਾਰਨ ਇਹੀ ਹੈ ਕਿ ਹਰੇ ਇਨਕਲਾਬ ਨੇ ਸਾਨੂੰ ਬਹੁਤ ਸਾਰੀਆਂ ਰੇਹਾਂ ਸਪਰੇਹਾਂ ਅਤੇ ਰਸਾਇਣਿਕ ਖਾਦਾਂ ਜਾਂ ਸਭ ਕੁਛ ਇਹ ਪਾਉਣ ਲਈ ਮਜਬੂਰ ਕੀਤਾ ਅਤੇ ਕਿਹਾ ਕਿ ਇਹਦੇ ਨਾਲ ਤੁਹਾਡੀ ਪੈਦਾਵਾਰ ਦੇ ਵਿੱਚ ਵਾਧਾ ਹੋਊਗਾ। ਪੈਦਾਵਾਰ ਦੇ ਵਿੱਚ ਵਾਧਾ ਹੋਇਆ ਵੀ, ਪਰ ਉਸ ਦੇ ਨਾਲ ਨਾਲ ਅਸੀਂ ਆਪਣੀਆਂ ਜ਼ਮੀਨਾਂ ਦੇ ਵਿੱਚ ਜਿਹੜਾ ਕੈਮੀਕਲ ਲੈ ਕੇ ਆ ਗਏ ਅਤੇ ਬਹੁਤ ਸਾਰਾ ਖਰਾਬਾ ਹੋਇਆ। ਹੁਣ ਅਸੀਂ ਉਸ ਸਟੇਜ 'ਤੇ ਪਹੁੰਚ ਗਏ ਕਿ ਇਸ ਤੋਂ ਬਾਅਦ ਅਸੀਂ ਪ੍ਰੋਡਕਸ਼ਨ ਕਰਨੀ ਸਾਨੂੰ ਔਖੀ ਹੋਈ ਪਈ ਹੈ ਅਤੇ ਸਾਨੂੰ ਮੁੱਲ ਵੀ ਜਿਹੜਾ ਫਸਲਾਂ ਦਾ ਸਹੀ ਨਹੀਂ ਮਿਲ ਰਿਹਾ। Organic kheti ਜਿਹਨੂੰ ਕਹਿੰਦੇ ਆ, ਕੁਦਰਤੀ ਖੇਤੀ ਕਹਿੰਦੇ ਆ, ਉਹਦੇ 'ਚ ਪੰਜਾਬ ਦੇ ਵੀ ਬਹੁਤ ਸਾਰੇ ਕਿਸਾਨ ਜਿਹੜੇ ਹੈਗੇ ਆ ਉਹ ਕੁਦਰਤੀ ਖੇਤੀ ਕਰਦੇ ਆ, ਪਰ ਉਹਦੇ ਲਈ ਉਤਸ਼ਾਹਿਤ ਕਰਨਾ ਕਿਸਾਨਾਂ ਨੂੰ, ਇਹੋ ਜਿਹੇ ਕੁਛ ਗੱਲਬਾਤ ਕਰਨੀ ਜਿਹੜੀ ਕਿ ਕਾਰਗਰ ਸਿੱਧ ਹੋ ਸਕਣ। ਬਹੁਤ ਸਾਰੀਆਂ ਸੰਸਥਾਵਾਂ ਕਰਦੀਆਂ ਵੀ ਹੈ, ਜਿਹੜੇ ਕਿ ਆਪਣੇ ਪਿੰਡਾਂ ਵਾਲੇ ਲੋਕਾਂ ਨੂੰ ਪਤਾ ਹੋਊਗਾ, ਜਦੋਂ ਰੇਡੀਓ ਦੇ ਵਿੱਚ ਬੁਲਾਇਆ ਜਾਂਦਾ ਕਿ ਭਾਈ ਖੇਤੀਬਾੜੀ ਵਾਲੇ ਆਏ ਆ, ਤਾਂ ਬਹੁਤ ਸਾਰੇ ਜਿਹੜੇ ਹੈਗੇ ਆ ਉਹਨਾਂ ਨਾਲ ਵੈਸੇ ਗੱਲਾਂ ਸੁਣਨ ਵਗ ਜਾਂਦੇ ਆ ਜਾਂ ਕੁਛ ਖਾਣ ਪੀਣ ਲਈ ਵੀ ਜਾਂਦੇ ਆ, ਜ਼ਿਆਦਾਤਰ ਕੁਛ ਸਿੱਖਦੇ ਵੀ ਹੈਗੇ ਆ। ਜਿਹੜੇ ਸਿੱਖ ਕਰਦੇ ਆ ਉਹਨਾਂ ਨੇ ਕਿਸੇ ਤੋਂ ਸਿੱਖਿਆ ਵੀ ਹੋਊਗਾ, ਅਤੇ ਜਿਹੜੇ ਆਪਣੇ ਕਰਮਚਾਰੀ ਆ ਉਹ ਵੀ ਆਪਦੀ ਸੇਵਾ ਨਿਭਾਉਂਦੇ ਆ। ਪਰ ਇਹ ਅਸਲ ਦੇ ਵਿੱਚ ਕਿਉਂ ਨਹੀਂ ਹੋ ਰਿਹਾ, ਕਿਉਂ ਨਹੀਂ ਆਪਣੇ ਕਿਸਾਨ ਜਿਹੜੇ ਹੈਗੇ ਆ ਉਹ ਖਾਦਾਂ ਤੋਂ ਦੂਰ ਜਾ ਰਹੇ ਜਾਂ ਰਸਾਇਣਿਕ ਖਾਦਾਂ ਤੋਂ ਜਾਂ ਸਪਰੇਹਾਂ ਤੋਂ ਦੂਰ ਜਾ ਰਹੇ, ਉਸ ਦਾ ਉਲਟਾ ਵੱਧ ਰਹੇ ਆ। ਅਸੀਂ ਲਗਾਤਾਰ ਜਿਹੜਾ ਯੂਰੀਆ ਆਪਣੇ ਫਸਲਾਂ ਦੇ ਵਿੱਚ ਪਾਉਣਾ ਹੁੰਦਾ, ਉਹਦੀ ਜਿਹੜੀ ਮਾਤਰਾ ਉਹ ਵਧਾ ਰਹੇ ਹਾਂ, ਘਟਾਉਣਾ ਦੂਰ ਦੀ ਗੱਲ ਹੈ।
ਇੱਕ ਹੋਰ ਗੱਲ ਜਿਹੜੀ ਕਿਸਾਨਾਂ ਨੂੰ ਜਿਹੜੇ ਕੁਦਰਤੀ ਖੇਤੀ ਕਰਦੇ ਆ ਉਹਨਾਂ ਨੂੰ ਜਿਹੜੀ ਸਮੱਸਿਆ ਆਉਂਦੀ ਹੈ ਤੇ ਜਿਹੜੀ ਆਊਗੀ, ਪਹਿਲੀ ਗੱਲ ਤਾਂ ਉਹਨਾਂ ਦੇ ਦਿਮਾਗ ਦੇ ਵਿੱਚ ਜਿਹੜਾ 50-60 ਸਾਲਾਂ ਤੋਂ ਇਹ ਚੀਜ਼ ਭਰੀ ਗਈ ਹੈ ਕਿ ਬਿਨਾਂ ਕਿਸੇ ਵੀ ਖਾਦ ਤੋਂ, ਮਤਲਬ ਰਸਾਇਣਿਕ ਖਾਦ ਤੋਂ ਖੇਤੀ ਹੋ ਹੀ ਨਹੀਂ ਸਕਦੀ। ਅੱਜ ਦਾ ਕਿਸਾਨ ਇਹ ਸੋਚਦਾ ਜੇਕਰ ਅਸੀਂ ਯੂਰੀਆ ਨਹੀਂ ਪਾਵਾਂਗੇ ਤਾਂ ਕੋਈ ਵੀ ਜਿਹੜਾ ਬੂਝਾ ਉਹ ਨਹੀਂ ਉੱਗੂਗਾ। ਪਰ ਇੱਦਾਂ ਨਹੀਂ ਹੈਗਾ। ਪਹਿਲਾਂ ਵੀ ਤਾਂ ਖੇਤੀ ਹੁੰਦੀ ਸੀ, ਜਦੋਂ ਬਜ਼ੁਰਗ ਕਰਦੇ ਸੀ ਉਦੋਂ ਵੀ ਤਾਂ ਬਿਨਾਂ ਯੂਰੀਆ ਤੋਂ ਖੇਤੀ ਹੁੰਦੀ ਸੀ, ਅੱਜ ਵੀ ਕਿਸਾਨ ਆਪਣੇ ਕਰਦੇ ਆ। ਅਤੇ ਉਹ ਉਹਨਾਂ ਦੇ ਮਨ ਦੇ ਵਿੱਚੋਂ ਮਾਨਸਿਕ ਤੌਰ 'ਤੇ ਜੇ ਜਿੰਨਾ ਚਿਰ ਨਹੀਂ ਨਿਕਲਦੀ ਇਹ ਗੱਲ ਕਿ ਬਿਨਾਂ ਰਸਾਇਣਿਕ ਖਾਦਾਂ ਜਾਂ ਸਪਰੇਹਾਂ ਤੋਂ ਖੇਤੀ ਹੋ ਜੂਗੀ, ਉਹ ਕੱਢਣਾ ਬਹੁਤ ਜ਼ਰੂਰੀ ਹੈ। ਉਹਦੇ ਲਈ ਜਿਹੜਾ ਕੰਮ ਕਰਨਾ ਉਹਦੇ ਲਈ ਪੈਸੇ ਨਹੀਂ ਲੱਗਦੇ ਖਾਸ ਤੌਰ ਦੇ ਉੱਤੇ। ਉਹਦੇ ਲਈ ਪਹਿਲਾਂ ਹੀ ਆਪਣੇ ਮਹਿਕਮੇ ਹੈਗੇ ਆ ਜਿਹੜੇ ਕਿ ਕਿਸਾਨਾਂ ਨੂੰ ਜਾਣਕਾਰੀ ਦੇ ਸਕਦੇ ਆ। ਜੇਕਰ ਕਿਸਾਨਾਂ ਨੂੰ ਜਾਣਕਾਰੀ ਮਿਲ ਵੀ ਜਾਂਦੀ ਹੈ, ਉਸ ਤੋਂ ਬਾਅਦ ਸਮੱਸਿਆ ਆਉਂਦੀ ਹੈ ਬੀਜ ਦੀ। ਬੀਜ ਅਸੀਂ ਜ਼ਿਆਦਾਤਰ ਹਾਈਬ੍ਰਿਡ ਕਰਤੇ। ਹਾਈਬ੍ਰਿਡ ਬੀਜਾਂ ਨੂੰ ਅਸੀਂ ਕਿੱਦਾਂ ਕੁਦਰਤੀ ਖੇਤੀ ਦੇ ਵਿੱਚ ਲੈ ਕੇ ਆ ਸਕਦੇ ਹਾਂ, ਇਹ ਬੜੀ ਮੁਸ਼ਕਲ ਹੈ। ਸਾਨੂੰ ਉਹ ਜਿਹੜੇ ਬੀਜ ਆ ਉਹ ਸਾਂਭ ਕੇ ਰੱਖਣੇ ਬਹੁਤ ਜ਼ਰੂਰੀ ਹੈ, ਕਿਸਾਨਾਂ ਤੱਕ ਪਹੁੰਚਾਉਣੇ ਬਹੁਤ ਜ਼ਰੂਰੀ ਹੈ। ਜਿਹੜੇ ਬੀਜ ਕੁਦਰਤੀ ਬੀਜ ਸੀ ਸਾਡੇ, ਜਿਹੜੇ ਪਹਿਲਾਂ ਬਜ਼ੁਰਗ ਜਿਹੜੇ ਆ ਉਹ ਬੀਜਦੇ ਹੁੰਦੇ ਸੀ ਅਤੇ ਖਿੱਤੇ ਦੇ ਹਿਸਾਬ ਨਾਲ ਉਹਨਾਂ ਬੀਜਾਂ ਦਾ ਸਾਨੂੰ ਫਾਇਦਾ ਹੁੰਦਾ ਸੀ। ਜਿਵੇਂ ਕਿ ਮਾਲਵੇ ਦੀ ਗੱਲ ਕਰੀਏ ਤਾਂ ਉੱਥੇ ਨਰਮਾ ਲੱਗਦਾ ਸੀ ਜਾਂ ਗਵਾਰਾ ਲੱਗਦਾ ਸੀ ਜਾਂ ਹੋਰ ਸਬਜ਼ੀਆਂ ਜਿਹੜੀਆਂ ਸੀ ਉਹ ਲੱਗਦੀਆਂ ਸੀ, ਤਾਂ ਉਹਨਾਂ ਦੇ ਬੀਜ ਸਾਡੇ ਕੋਲ ਹੁੰਦੇ ਸੀ, ਬਜ਼ੁਰਗ ਸਾਂਭ ਕੇ ਰੱਖਦੇ ਸੀ। ਅੱਜ ਦੇ ਟਾਈਮ ਦੇ ਵਿੱਚ ਅਸੀਂ ਜਦੋਂ ਵੀ ਕੋਈ ਨਵੀਂ ਫਸਲ ਲਾਉਣੀ ਹੁੰਦੀ ਆ, ਉਹਦਾ ਬੀਜ ਜਿਹੜਾ ਹੈ ਉਹ ਬਾਜ਼ਾਰੋਂ ਲੈ ਕੇ ਆਉਣੇ ਆ, ਮਹਿੰਗੇ ਭਾਅ ਦਾ ਬੀਜ ਲੈ ਕੇ ਆਉਣੇ ਆ। ਸਾਨੂੰ ਕਿਸਾਨਾਂ ਨੂੰ ਬੀਜ ਕਿਵੇਂ ਬਣਾਉਣਾ, ਕਿਵੇਂ ਤਿਆਰ ਕਰਨਾ Organic ਲਈ, ਉਹ ਵੀ ਦੱਸਣਾ ਬਹੁਤ ਜ਼ਰੂਰੀ ਹੈ। ਇੱਕ ਹੋਰ ਵੱਡੀ ਗੱਲ ਜਿਹੜੀ ਕਿ ਜੇਕਰ ਕਿਸਾਨ ਮੰਨ ਵੀ ਜਾਂਦਾ, ਮਤਲਬ ਉਹਦੇ ਮਨਾਉਣਾ ਤਾਂ ਦੂਰ ਦੀ ਗੱਲ ਆ, ਉਹ ਤਾਂ ਆਪਣੇ ਆਪ ਨੂੰ ਜਿੰਨਾ ਚਿਰ ਮਹਿਸੂਸ ਨਹੀਂ ਕਰ ਸਕਦਾ ਉਹ ਵੀ ਮੈਂ Organic ਕੰਮ ਕਰਨਾ, ਓਨਾ ਚਿਰ ਉਹਨੇ ਕਰਨਾ ਨਹੀਂ। ਜੇਕਰ ਉਸਨੂੰ ਬੀਜ ਵੀ ਮਿਲ ਜਾਂਦਾ, ਉਹ ਕਰ ਵੀ ਲੈਂਦਾ ਖੇਤੀ। ਅਗਲੀ ਜਿਹੜੀ ਵੱਡੀ ਸਮੱਸਿਆ ਹੈ ਉਹ ਆਉਂਦੀ ਹੈ ਮੰਡੀਕਰਨ ਦੀ। ਹੁਣ ਮੰਡੀਕਰਨ ਦੀ ਸਮੱਸਿਆ ਦੇ ਵਿੱਚ ਕੀ ਹੈ, ਜੇਕਰ ਉਹ ਜ਼ਿਆਦਾ ਮਾਤਰਾ ਦੇ ਵਿੱਚ ਫਸਲ ਪੈਦਾ ਕਰਦਾ ਅਤੇ ਉਹ ਮੰਡੀ 'ਚ ਲੈ ਕੇ ਜਾਂਦਾ ਅਤੇ ਜੇਕਰ ਉਹਨੂੰ MSP ਮਿਲੂਗੀ, ਜੇਕਰ ਮੰਨ ਲਓ ਕਣਕ ਹੈ, MSP 'ਤੇ ਉਹ ਜਿਹੜਾ ਹੈ ਉਹ ਵਾਜਬ ਨਹੀਂ ਹੈ, ਕਿਉਂਕਿ ਉਹਦਾ ਜਿਹੜਾ ਝਾੜ ਆ ਉਹ ਰਸਾਇਣਿਕ ਦੇ ਮੁਕਾਬਲੇ ਥੋੜ੍ਹਾ ਘੱਟਦਾ, ਸ਼ੁਰੂ ਦੇ 3 ਕੁ ਸਾਲ 4 ਸਾਲ ਘੱਟਦਾ ਰਹਿੰਦਾ, ਉਸ ਤੋਂ ਬਾਅਦ ਵੀ ਓਨਾ ਨਹੀਂ ਪਹੁੰਚਦਾ, ਪਰ ਉਹ ਸਹੀ ਹੋ ਜਾਂਦਾ। ਜਿਵੇਂ 24 ਕੁਇੰਟਲ ਕਣਕ ਦਾ ਝਾੜ ਆ ਤਾਂ 18 ਕੁ ਕੁਇੰਟਲ ਤੱਕ ਚਲਾ ਜਾਂਦਾ 3-4 ਸਾਲ ਦੀ ਮਤਲਬ organic kheti ਤੋਂ ਬਾਅਦ। ਉਹਦੇ ਲਈ ਮੰਡੀ ਦੇਣੀ ਬਹੁਤ ਜ਼ਰੂਰੀ ਹੈ। ਜੇ ਸਬਜ਼ੀਆਂ ਦੀ ਗੱਲ ਕਰੀਏ ਤਾਂ ਸਬਜ਼ੀਆਂ ਸਵੇਰੇ ਬੋਲੀ 'ਤੇ ਵਿਕਦੀਆਂ ਅਤੇ ਉੱਥੇ ਜੇਕਰ Organic ਹੋਊਗੀ ਅਤੇ ਇੱਕ ਰਸਾਇਣਿਕ ਹੋਊਗੀ ਤਾਂ ਉੱਥੇ ਗਧਾ ਘੋੜਾ ਇੱਕ ਬਰਾਬਰ ਹੀ ਹੁੰਦਾ। ਉੱਥੇ ਕੋਈ ਮਤਲਬ ਨਹੀਂ ਕਿਸੇ ਨੂੰ ਕਿ ਕੀ Organic ਹੈ ਕਿਹੜੀ ਰਸਾਇਣਿਕ ਹੈ। ਉੱਥੇ ਵਪਾਰੀਆਂ ਨੇ ਜਿਹੜੀ ਉਹਨਾਂ ਨੂੰ ਠੀਕ ਲੱਗਦੀ ਹੈ ਉਹ ਉਹਨਾਂ ਨੇ ਚੱਕ ਲੈਣੀ ਹੈ।
ਜੇਕਰ ਇਹ ਨਹੀਂ ਹੈ ਤਾਂ ਹੋਰ ਮੰਡੀ Organic ਕਿਸਾਨਾਂ ਨੂੰ ਦੇਣੀ ਚਾਹੀਦੀ ਹੈ ਜਿਹੜੇ ਕਿ organic ਖੇਤੀ ਕਰਦੇ, ਕੁਦਰਤੀ ਖੇਤੀ ਕਰਦੇ ਆ। ਬਹੁਤ ਸਾਰੇ ਜਿਹੜੇ ਉਦਮੀ ਕਿਸਾਨ ਹੈ ਉਹ ਆਪਣੀ ਮੰਡੀ ਆਪ ਤੈਅ ਕਰਦੇ ਆ। ਜਿਵੇਂ ਕਿ ਬਹੁਤ ਸਾਰੇ ਸ਼ਹਿਰਾਂ ਦੇ ਵਿੱਚ ਇਕੱਠੇ ਹੋ ਕੇ ਕਿਸਾਨਾਂ ਨੇ ਆਪਦਾ ਹਫ਼ਤਾਵਾਰ ਜਾਂ ਮਹੀਨਾਵਾਰ ਇਹੋ ਜਿਹੀਆਂ ਮੰਡੀਆਂ ਲਾਈਆਂ ਜਿਹੜੀਆਂ ਕਿ ਉਹ ਉੱਥੇ ਇਕੱਠੇ ਹੋ ਕੇ ਆਪਣੀ ਜਿਹੜਾ ਵੀ ਪਦਾਰਥ ਹੈ, ਜਿਹੜੇ ਵੀ ਪ੍ਰੋਡਕਟ ਆ ਉਹ ਵੇਚਦੇ ਆ। ਤਾਂ ਕਰਕੇ ਸਰਕਾਰ ਨੂੰ ਵੀ ਇਹਦੇ 'ਚ ਹਿੱਸਾ ਲੈਣਾ ਚਾਹੀਦਾ ਕਿ ਉਹ ਕਿਸਾਨ ਆਪਦਾ ਜਿਹੜਾ ਕਿ ਉਤਪਾਦਨ ਆ ਉਹਨੂੰ ਚੰਗੇ ਤਰੀਕੇ ਨਾਲ ਵੇਚ ਸਕੇ। ਇਹੋ ਜਿਹੀ ਕੋਈ ਜਗ੍ਹਾ ਮਿਥੀ ਹੋਣੀ ਚਾਹੀਦੀ ਹੈ, ਉਹ ਜ਼ਿਲ੍ਹਿਆਂ ਦੇ ਵਿੱਚ ਵੀ ਹੋਵੇ ਜਿਹੜੇ ਕਿ ਖਾਸ ਜ਼ਿਲ੍ਹੇ ਹੋਣ, ਨੇੜਲੇ ਜਿਹੜੇ ਆਪਣੇ ਉਪਨਗਰ ਕਹਿੰਦੇ ਜਿਹਨਾਂ ਆਪਾਂ ਨੂੰ ਛੋਟੇ ਸ਼ਹਿਰ ਜਿਹੜੇ ਹੋ ਗਏ ਉਹਨਾਂ ਦੇ ਵਿੱਚ ਵੀ ਇਹੋ ਜਿਹੀਆਂ ਮੰਡੀਆਂ ਹੋਣ। ਅਤੇ ਖਾਸ ਤੌਰ 'ਤੇ ਸਭ ਤੋਂ ਵੱਡੀ ਗੱਲ ਹੈ ਲੋਕਾਂ ਨੂੰ ਇਸ ਚੀਜ਼ ਲਈ ਦੱਸਣਾ ਕਿ ਤੁਸੀਂ ਕਿਹੜੀ ਚੀਜ਼ ਖਾਣੀ ਹੈ, ਕਿਹੜੀ ਨਹੀਂ ਖਾਣੀ। ਬਹੁਤ ਸਾਰੇ ਆਪਣੇ ਲੋਕ ਆ ਉਹ ਮਹਿੰਗੀ ਸਸਤੀ ਦੇ ਚੱਕਰ ਦੇ ਵਿੱਚ ਮਾੜੀ ਚੀਜ਼ ਖਾਣ ਲਈ ਅੱਗੇ ਆਉਂਦੇ, ਕਿਉਂਕਿ ਉਹਨਾਂ ਨੂੰ ਇਹ ਲੱਗਦਾ ਹੁੰਦਾ ਕਿ ਸਾਨੂੰ ਚੀਜ਼ ਸਸਤੀ ਮਿਲ ਰਹੀ ਹੈ, ਉਹਦੇ ਵੱਲ ਜਾਂਦੇ ਆ। ਬਹੁਤ ਸਾਰੇ ਇਹੋ ਜਿਹੇ ਵੀ ਹੈਗੇ ਜਿਹੜੇ ਕਿ ਪੈਸੇ ਦੀ ਪਰਵਾਹ ਨਹੀਂ ਕਰਦੇ, ਚੰਗੀ ਚੀਜ਼ ਨੂੰ ਜ਼ਿਆਦਾ ਤਰਜੀਹ ਦਿੰਦੇ ਆ। ਇਸ ਦੇ ਵਿੱਚ ਜੇਕਰ ਸਰਕਾਰ ਇਹ ਚਾਹੁੰਦੀ ਹੈ ਕਿ ਕਿਸਾਨ ਨੂੰ ਸਬਸਿਡੀ ਦੇ ਕੇ ਆਪਾਂ ਉਹ ਕਰ ਸਕਦੇ ਹਾਂ ਕਿ Organic ਦੇ ਵਿੱਚ ਸਬਸਿਡੀ ਦੇ ਕੇ, ਜਿਹੜਾ Organic ਵਾਲਾ ਕਿਸਾਨ ਆ ਉਹ ਦਿਮਾਗੀ ਤੌਰ 'ਤੇ ਬਹੁਤ ਜ਼ਿਆਦਾ ਸਟਰੋਂਗ ਹੋ ਗਿਆ ਹੁੰਦਾ, ਉਹਨੂੰ ਸਬਸਿਡੀ ਨਾਲੋਂ ਉਹਨੂੰ ਜ਼ਿਆਦਾਤਰ ਲੋੜ ਹੈਗੀ ਹੈ ਕਿ ਉਹਨੂੰ ਮੰਡੀ ਦਿੱਤੀ ਜਾਵੇ, ਉਹਨੂੰ ਆਪਣੇ ਜਿਹੜੇ ਵੀ ਜੇਕਰ ਕੋਈ ਮਸ਼ੀਨਰੀ ਆ ਉਹਨੂੰ ਉਹ ਸਸਤੀ ਦਿੱਤੀ ਜਾਵੇ, ਉਹ ਸਬਸਿਡੀ 'ਤੇ ਦਿੱਤੀ ਜਾਵੇ। ਅਤੇ ਖਾਸ ਤੌਰ ਦੇ ਉੱਤੇ ਜਿਹੜੀ ਕਿ ਆਪਾਂ ਪਹਿਲਾਂ ਗੱਲ ਕੀਤੀ ਸੀ ਕਿ ਕਿਸਾਨਾਂ ਨੂੰ Organic ਦੇ ਬਾਰੇ ਦੱਸਿਆ ਜਾਵੇ ਅਤੇ ਜਿਹੜੇ ਗਾਹਕ ਹੈ ਉਹਨਾਂ ਨੂੰ ਦੱਸਿਆ ਜਾਵੇ, ਤਾਂ ਜੋ ਉਹ ਸਵੇਰ ਦੀ ਚਾਹ ਤੋਂ ਲੈ ਕੇ ਸ਼ਾਮ ਦੇ ਦੁੱਧ ਤੱਕ ਜਦੋਂ ਵੀ ਕੁਛ ਖਾਂਦੇ ਪੀਂਦੇ ਆ, ਕੋਈ ਵੀ ਰੋਟੀ ਖਾਂਦੇ ਆ, ਤਾਂ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਅਸੀਂ ਕਿੰਨੀ ਗੁਣਵੱਤਾ ਵਾਲੀ ਚੀਜ਼ ਖਾ ਰਹੇ ਹਾਂ, ਕਿੰਨੇ ਕੁ ਅਸੀਂ ਕੈਮੀਕਲ ਵਾਲੀ ਚੀਜ਼ ਖਾ ਰਹੇ ਹਾਂ। ਉਹਨਾਂ ਨੂੰ ਸਭ ਦਾ ਪਤਾ ਹੋਣਾ ਚਾਹੀਦਾ ਤਾਂ ਜੋ ਜਿਹੜੇ ਕਿਸਾਨ ਆ ਉਹ Organic ਵੱਲ ਜਾਣ। ਉਹ ਕਰੋੜ ਨਹੀਂ ਫਿਰ ਤਾਂ ਬਹੁਤ ਜ਼ਿਆਦਾ ਵੱਧ ਜਾਣਗੇ, ਨਾਲੇ ਜਿਹੜੇ ਗਾਹਕ ਆ ਉਹਨਾਂ ਨੂੰ ਵੀ ਚੰਗੀ ਚੀਜ਼ ਖਾਣ ਨੂੰ ਮਿਲੂਗੀ। ਹੁਣ ਅਸੀਂ ਬਹੁਤ ਜ਼ਿਆਦਾ ਸਪਰੇਹਾਂ ਦੀ ਵਰਤੋਂ ਕਰਦੇ ਹਾਂ, ਬਹੁਤ ਜ਼ਿਆਦਾ ਖਾਦਾਂ ਦੀ ਵਰਤੋਂ ਕੀਤੀ ਜਾਂਦੀ ਹੈ, ਉਹ ਕਰਨੀ ਵੀ ਤਾਂ ਵਾਜਬ ਹੈ ਕਿ ਸਾਨੂੰ ਝਾੜ ਚਾਹੀਦਾ।